EVM machine hack ਕਰਕੇ 15,000 ਵੋਟ ਬਦਲੇ ਮੰਗੇ ਸਨ 15 ਲੱਖ ਰੁਪਏ। ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦਾ ਵੱਡਾ ਹੈਰਾਨੀਜਨਕ ਖੁਲਾਸਾ। ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਅੱਜ ਹੈਰਾਨੀਜਨਕ ਖੁਲਾਸਾ ਕਰਦਿਆਂ ਕਿਹਾ ਕਿ ਜਦੋਂ ਉਹਨਾਂ ਨੇ ਇਲੈਕਸ਼ਨ ਲੜੀ ਸੀ ਤਾਂ ਉਹਨਾਂ ਵੋਟ ਬਦਲੇ 15 ਲੱਖ ਦਿਓ, ਉਹ ਮਸ਼ੀਨਾਂ ਹੈਕ ਕਰਕੇ ਉਹਨਾਂ ਨੂੰ ਵੋਟਾਂ ਪਵਾ ਦੇਵੇਗਾ। ਉਹਨਾਂ ਨੇ ਕਿਹਾ ਕਿ ਪਰ ਉਹ ਨਹੀਂ ਮੰਨੇ, ਉਹ ਗਲਤ ਕੰਮ ਨਹੀਂ ਕਰਨਾ ਚਾਹੁੰਦੇ ਸਨ।
ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ, ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ। ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ। ਹੁਣ ਇਹ ਸਿਸਟਮ ਨੂੰ, ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15,000 ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ, ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ, ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ, ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ 130 ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨਆਰਆਈ, ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ 300 ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ।
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ 300 ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ। ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ। ਇੱਕ ਬੂਥ ਤੋਂ ਸਿਰਫ ਉਹਨੂੰ ਹਰਾਉਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ।
ਮੈਡਮ, ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ, ਫਿਰ ਵੀ ਮਰੇ ਬੰਦੇ ਦੀ ਵੋਟ ਕੱਟੀ ਕਿਉਂ ਨਹੀਂ ਜਾਂਦੀ?
ਇਹੀ ਤਾਂ ਸਿਸਟਮ ਹੈ। ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ 20 ਵਾਰ ਜਾਏ ਆ, ਜੇ ਉਹ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ, ਜੇ ਤੁਹਾਨੂੰ ਸੀਐਮ ਦਾ ਇੰਨਾ ਖੌਫ ਹੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ, ਹੈ ਨਾ? ਮੈਂ ਹੁਣ ਅੰਮ੍ਰਿਤਸਰ ਈਸਟ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ, ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ, ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦਿਓ, ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ। ਵੀ ਤੁਸੀਂ ਕਹਿ ਦਿੰਦੇ ਹੋ ਐਮਐਲਏ ਨੇ ਕੰਮ ਨਹੀਂ ਕੀਤਾ, ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ।
ਪਰ ਮੈਮ, ਫਿਰ ਉਹ ਚੀਜ਼ਾਂ ਬੇਮਾਇਨੇ ਨੇ। ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਵੋਟਾਂ ਦੀ ਸੋਧ ਹੁੰਦੀ ਹੈ, ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਪ੍ਰਸ਼ਾਸਨ ਵੱਲੋਂ ਬਕਾਇਦਾ, ਤਾਂ ਫਿਰ ਉਹ ਕੀ ਚੀਜ਼ ਹੈ?
ਝੂਠੀ ਇਲੈਕਸ਼ਨ। ਉਹ ਝੂਠ ਹੈ, ਉੱਥੇ ਐਡ ਹੁੰਦੀਆਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ, ਉਦੋਂ ਕ੍ਰਾਸ ਲੱਗਿਆ। ਇਹਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ, ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ। ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵੀ ਉਹਦੇ ਵਿੱਚ ਕਿੰਨੇ ਨਾਮ ਹੈ, ਕੀ ਹੈ। ਫਿਰ ਪ੍ਰੀਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ, ਆ ਜਿਹੜੇ ਆਹ ਪਾ ਗਏ। ਬੰਦਾ ਹੋਰ ਸੀ, ਆਧਾਰ ਕਾਰਡ ਕਿਸੇ ਹੋਰ ਦਾ ਸੀ, ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ, ਇੱਕ ਬੂਥ ਦੀ ਐਕਸਰਸਾਈਜ਼ ਹੈ, ਸਾਰੇ ਹਿੰਦੁਸਤਾਨ ਦੀ ਲਾ ਲਓ।
ਨਹੀਂ, ਤੁਹਾਡੇ ਹੁਣ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਸਾਰੇ?
ਸਾਰੇ ਡੈਥ
ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ। ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ, ਉਹ ਡੈਥ ਸਰਟੀਫਿਕੇਟ ਹੈ ਉਹ ਬੰਦਿਆਂ ਦੇ ਜਿਹੜੇ ਮਰ ਗਏ, ਤੇ ਅਸੀਂ ਕਢਾਏ ਹੈ, ਫੈਮਿਲੀਜ਼ ਨਾਲ ਖੜੀ ਹੈ, ਤੇ ਜਿਹੜੇ ਐਨਆਰਆਈਜ਼ ਬਾਹਰ ਹੈ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਹੈ।
ਫੈਮਿਲੀਜ਼ ਖੜੀਆਂ ਵਿੱਚ।
ਪ੍ਰੀਜ਼ਾਈਡਿੰਗ ਆਫੀਸਰ ਦਾ ਐਫੀਡੇਵਿਟ ਲੱਗਿਆ ਹੋਇਆ, ਮੇਰੇ ਤੇ ਧੱਕਾ ਕੀਤਾ ਜਾ ਰਿਹਾ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਫਿਰ ਇੰਜ ਤਾਂ ਫਿਰ ਇਹ ਸਾਨੂੰ ਕਦੇ ਬਣਨ ਹੀ ਨਹੀਂ ਦੇਣਗੇ।
ਮੈਮ, ਲੋਕਤੰਤਰ ਕਿੱਥੇ ਰਹਿ ਗਿਆ ਫਿਰ?
ਹੈ ਹੀ ਨਹੀਂ, ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ। ਇਹੀ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ, ਬੰਦਿਆਂ ਦੀ ਡਿਊਟੀ ਲਾ ਦਿਓ, ਅਸੀਂ ਆਪਣੇ ਸਾਈਨ ਕਰਕੇ ਆਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ, ਸਾਡੇ ਗੱਲੇ ਚੋਂ ਕੱਢ ਲਓ।
ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ।
ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ। ਦੇਖੋ, ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਾਹੀਦੇ ਹੁੰਦੇ ਆ, ਉਹਦੇ ਤਹਿਤ ਹੀ ਅਸੀਂ ਮੁਹਿੰਮ ਚਲਾਈ ਹੈ। ਕੱਲ ਘੱਟ ਤੋਂ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਾਈ ਹੈ। ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ, ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਓਨੇ ਸਿਗਨੇਚਰਸ ਪਹੁੰਚ ਜਾਣ, ਜਿਹਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਤੇ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ ਹੈ, ਸਿਸਟਮ ਕਿਵੇਂ ਚੱਲ ਰਿਹਾ ਹੈ, ਇਲੈਕਟੋਰਲ ਸਿਸਟਮ ਗਲਤ ਹੈ, ਇਹਦਾ ਮਤਲਬ ਈਵੀਐਮ ਮਸ਼ੀਨ ਗਲਤ ਹੈ, ਇਹਨੂੰ ਛੱਡੋ।
ਇੱਕ ਉਹਨੇ ਮੈਡਮ ਇਹ ਵੀ ਹੈ ਕਿ ਸਰਕਾਰ ਆਮ ਪਾਰਟੀ ਦੀ ਹੈ ਤੇ ਜਿੱਤਿਆ ਕੌਂਸਲਰ ਅਕਾਲੀ ਦਲ ਦਾ ਸੀ।
ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਭੁੰਜੇ ਸੀ, ਹੁਣ ਉਹਨੂੰ ਕਿਵੇਂ ਜਿਤਾ ਲੈਂਦੇ? ਹੁਣ ਸਾਰਾ ਵਾਰਡ ਤਾਂ ਨਹੀਂ ਮਾਰ ਦਿੰਦੇ। ਦੇਖੋ, ਬੂਥ 'ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ। ਮਰਿਆ ਹੋਇਆ ਸਾਰੇ ਬੰਦਿਆਂ ਨੂੰ ਮਾਰ ਕੇ, ਮੈਕਸਿਮਮ ਸਾਰੇ ਮਰਿਆਂ ਦੀਆਂ ਤਾਂ ਪਾਤੀਆਂ ਹੈ ਨਾ, ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ, ਹੋਰ ਕਿੰਨੀਆਂ ਹੋਰ ਲੈ ਕੇ ਆਂਦੇ, ਉਹਦੇ ਨਾਲ ਵੀ ਨਹੀਂ ਸੀ ਜਿੱਤ ਰਿਹਾ। ਫਿਰ ਉਹਨਾਂ ਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿੱਛੇ ਹੈ, ਵੀ ਇਹਨੂੰ ਸਪੋਰਟ ਕਰ ਦੋ, ਵੀ ਕਾਂਗਰਸ ਵਾਲਾ ਬਣੇ।
ਮੈਡਮ, ਵੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ, ਵੋਟ ਕਿਵੇਂ ਪੋਲ ਹੋਣੀ ਚਾਹੀਦੀ ਹੈ?
ਕਿਸ ਤਰ੍ਹਾਂ VOTING ਹੋਣੀ ਚਾਹੀਦੀ ਕਿਉਂਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਉੱਠ ਗਿਆ।
ਮੈਂ ਤੁਹਾਨੂੰ ਉਹੀ ਦੱਸਿਆ, ਬਾਹਰ ਵੀ ਇੱਕ ਸਿਸਟਮ ਹੈ, ਬੈਲਟ ਪੇਪਰ ਸਿਸਟਮ ਹੈ। ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ, ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ, ਬੰਦਾ ਉੱਥੇ ਜਾਂਦਾ ਹੈ, ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਆਉਂਦਾ ਹੈ। ਨਾਲ ਆਪਣਾ
ਡਿਮਾਂਡ ਬਹੁਤ ਚਿਰ ਤੋਂ ਚੱਲੀ ਆ ਰਹੀ ਹੈ ਬੈਲਟ ਦੀ, ਪਰ ਬੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਮ।
ਹਾਂਜੀ, ਹੁਣ ਅਸੀਂ ਇਹ ਲੜਾਈ ਲੜ ਰਹੇ ਹਾਂ। ਦੇਖੋ, ਸਾਡੀ ਇਲੈਕਸ਼ਨ ਨੂੰ ਟਾਈਮ ਹੈ।
ਲੱਗਦਾ ਮੈਮ ਹੁਣ ਹੋਏਗਾ ਫਿਰ।
ਜੇ Election Commission of India fair ਹੈ ਤੇ ਉੱਥੇ ਇੱਕ ਇਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲੀਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ, ਚੰਗੇ ਪੋਲੀਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਕਦੇ ਨਹੀਂ ਜਿੱਤ ਪਾਣਗੇ ਜੇ ਇਹੀ ਸਿਸਟਮ ਰਿਹਾ, ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ। ਕਿਉਂ ਇੰਝ ਹੀ ਤੁਸੀਂ ਜਿਤਾਣਾ, ਫਿਰ ਫਾਇਦਾ ਕੀ? ਮਸ਼ੀਨਾਂ, ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦਿਓ, 15,000 ਵੋਟ ਲੈ ਲਓ। ਮੈਂ ਕਿਉਂ ਦੇਵਾਂ? ਮੇਰੀ ਤਾਂ ਸਾਲ ਦੀ ਪੈਨਸ਼ਨ ਹੈ, ਮੈਂ ਕਿਉਂ ਦੇਵਾਂ ਕਿਸੇ ਨੂੰ?
ਕਿਸ ਤਰ੍ਹਾਂ ਕਰ ਲੈਣਾ ਸੀ ਉਹਨੇ 15 ਲੱਖ ਤਰੀਕੇ ਦੇ 15?
ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ। ਉਹਨੇ ਦੱਸਿਆ ਮੈਨੂੰ, ਬੰਬੇ ਤੋਂ ਆਇਆ ਸੀ, ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦਿਓ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ। ਕਹਿੰਦਾ ਜਦੋਂ ਉਹਨੂੰ ਖੋਲ੍ਹਣਗੇ, ਔਨ ਕਰਨਗੇ, ਜਦੋਂ ਹੀ ਉਹਨੂੰ ਖੋਲ੍ਹ ਕੇ ਔਨ ਗਿਣਤੀ ਸ਼ੁਰੂ ਕਰਨਗੇ ਤਾਂ ਉਹ ਹੈਕ ਹੋ ਚੁੱਕੀ, ਪਹਿਲੀ 15,000 ਵੋਟ ਤੁਹਾਡੀ ਆਊਗੀ, ਬਾਅਦ ਚ ਗਿਣਤੀ ਹੋਈ ਜਾਵੇ।
ਤੁਸੀਂ ਅਪਣਾਈ ਹੋ?
ਹੈ ਮੈਮ।
ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜ਼ਿੰਦਗੀ 'ਚ ਅਪਣਾਣੀ ਹੈ।
ਨਹੀਂ, ਤੁਸੀਂ ਕਹਿ
ਹੁਣ
ਲੱਗਦਾ ਨਹੀਂ ਕਿ ਮੈਡਮ ਉਸ ਬੰਦੇ ਦੇ ਉੱਪਰ ਕਾਰਵਾਈ ਕਰਾਉਣੀ ਚਾਹੀਦੀ ਸੀ ਤੁਹਾਡੇ ਵੱਲੋਂ।
ਰਹੇ ਹੋ ਵੀ ਜਿਹੜੇ ਜਿੱਤੇ ਸੀ ਉਹਨਾਂ ਨੇ ਪਾਲਿਸੀ ਬਣਾਈ ਹੋਈ, ਫਿਰ ਜਿਹੜੇ ਜਿੱਤੇ ਸੀ ਤੁਹਾਡੇ ਆਪੋਜੀਸ਼ਨ।
ਹਾਂਜੀ,
ਤੁਹਾਡੇ ਵੱਲੋਂ ਕਾਰਵਾਈ ਕਰਾਉਣੀ ਚਾਹੀਦੀ ਸੀ ਉਸ ਬੰਦੇ ਦੇ ਉੱਪਰ, ਕਿਸੇ ਹੋਰ ਪੋਲੀਟੀਕਲ ਬੰਦੇ ਕੋਲ ਜਾ ਕੇ ਵੀ ਇਸ ਤਰ੍ਹਾਂ ਦਾ ਕੰਮ ਕਰ ਸਕਦਾ।
ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ।
ਪਰ ਤੁਸੀਂ ਤਾਂ ਮਨਾ ਕਰਤਾ, ਉਹ ਕੀ ਪਤਾ ਕਿਸੇ ਹੋਰ ਨੂੰ ਹਾਇਰ ਨਾ ਕੀਤਾ ਹੋਵੇ।
ਉਹ ਹਾਂ, ਉਹ ਗਿਆ ਗਿਆ ਉਹ। ਹੁਣ ਮੈਨੂੰ ਕੀ ਪਤਾ ਕਿਹਦੇ ਕੋਲ ਗਿਆ, ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ।
ਹੁਣ ਕੌਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਏ ਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ?
ਕੋਈ ਹੋ ਸਕਦਾ ਕੁਝ ਵੀ ਕਰ ਸਕਦੇ ਹੈ। ਜਿਸ ਹਿਸਾਬ ਨਾਲ ਇਹ ਹੈ ਤਾਂ ਕੁਝ ਵੀ ਹੋ ਸਕਦਾ ਹੈ। ਹੋ ਸਕਦਾ ਹੈ ਮਰਿਆਂ ਚੋਂ ਕੋਈ ਜ਼ਿਆਦਾ ਵੋਟਾਂ ਲੈ ਜਾਏ।
ਹਾਂ, ਇਹ ਜਿਹੜੇ ਰਾਹੁਲ ਗਾਂਧੀ ਜੀ ਨੇ ਮੁਹਿੰਮ ਚਲਾਈ ਹੈ, ਮਤਲਬ ਕਿਸੇ ਵੋਟ ਚੋਰ ਗੱਦੀ ਛੋੜ, ਉਹਦੇ ਤਹਿਤ ਹੀ ਮੈਡਮ ਦਾ ਮੈਨੂੰ ਪਰਸੋਂ ਫੋਨ ਆਇਆ ਸੀ ਕਿ ਤੁਸੀਂ ਜਿਹੜੇ ਆਪਾਂ ਪਿਛਲੇ 4, 5, 6 ਮਹੀਨਿਆਂ ਤੋਂ ਬਹੁਤ ਜ਼ਿਆਦਾ ਸਰਕਾਰ ਦੇ ਚੱਕਰ ਕੱਟਦੇ ਪਏ ਹਾਂ, ਐਸਡੀਐਮ ਸਾਹਿਬ ਦੇ, ਡੀਸੀ ਸਾਹਿਬ ਦੇ, ਤਾਂ ਕਿ ਜਦੋਂ ਇਲੈਕਸ਼ਨ ਹੋਈ ਸੀ ਉਦੋਂ ਵਿਦਇਨ 1 ਵੀਕ ਹੀ ਅਸੀਂ ਸਾਰਾ ਮੈਮ ਨੇ ਮੈਂ ਅਸੀਂ ਸਾਰਾ ਇੱਕ ਬੂਥ ਦਾ 2 ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ 80 ਵੋਟਾਂ ਮਰੇ ਬੰਦਿਆਂ ਦੀਆਂ ਤੇ 131 ਵੋਟਾਂ ਜਿਹੜੇ ਕਿ ਬੱਚੇ ਅਬਰੋਡ ਗਏ ਹੋਏ ਆ, ਜਿਨ੍ਹਾਂ ਦੀ ਫੈਮਲੀਜ਼ ਨੇ ਐਫੀਡੇਵਿਟ ਦਿੱਤੇ ਹੋਏ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ, 15-15 ਸਾਲ ਤੋਂ ਨਹੀਂ ਆਏ, ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ।
ਵੋਟ ਚੋਰ ਗੱਦੀ ਛੋੜ।
ਜਦੋਂ ਪ੍ਰੈਜ਼ਾਈਡਿੰਗ ਅਫਸਰ ਕੋਲ ਅਸੀਂ ਲਿਸਟ ਲਈ, ਉਹਦੇ ਦੇਖਿਆ, ਅਸੀਂ ਆਪਸ ਵਿੱਚ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਅਸੀਂ ਤੇ ਇੱਕ ਬੂਥ ਉੱਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ ਆ। ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇ ਉੱਤੇ ਇਲੈਕਸ਼ਨ ਵਾਲੇ ਦਿਨ ਜਿਤਾ ਦਿੱਤਾ, ਸਾਰੇ ਢੋਲ ਵੱਜ ਗਏ, ਸਾਰੇ ਸਿਹਰੇ ਪੈ ਗਏ। ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ 2 ਵੋਟਾਂ ਨਾਲ ਹਾਰ ਗਏ ਹੋ। ਤੇ ਉਸ ਟਾਈਮ ਇੰਨਾ ਕੁ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਐਸਡੀਐਮ ਸਾਹਿਬ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ।
ਮੈਂ ਫਿਰ ਮੈਮ ਨਾਲ ਗੱਲ ਕੀਤੀ, ਮੈਮ ਕਹਿੰਦੇ ਤੁਸੀਂ ਇਹ ਸਾਰਾ, ਫਿਰ ਸਿੱਧੂ ਸਾਹਿਬ ਨੇ ਡੀਸੀ ਨੂੰ ਫੋਨ ਕਰਕੇ, ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ। ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ, ਜਦੋਂ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ, ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ, ਫਿਰ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਅੰਮ੍ਰਿਤਸਰ ਆਏ ਸਪੈਸ਼ਲ ਇਸੇ ਵਾਸਤੇ, ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ। ਅੱਜ ਕੰਪਲੇਂਟ ਲਈ ਨੂੰ 9 ਮਹੀਨੇ ਹੋ ਚੱਲੇ ਆ। 9 ਮਹੀਨਿਆਂ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਹਾਂ ਡੀਸੀ ਸਾਹਿਬ ਕੋਲ। ਕੋਈ ਕਾਰਵਾਈ, ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ। ਬਹੁਤ ਜ਼ੋਰ ਲੱਗੇ ਸਾਡੀ ਕਾਂਗਰਸ ਪਾਰਟੀ ਨੇ, ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ। ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ ਐਸਡੀਐਮ ਸਾਹਿਬ ਨੂੰ ਦੇ ਦਿੱਤਾ ਹੈ। ਹੁਣ ਐਸਡੀਐਮ ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਵੀ ਅਗਰ ਉਹ ਰਿਕਾਰਡ ਖੁੱਲ ਗਿਆ ਤੇ ਉਹਦੇ ਵਿੱਚ ਇਹਨੂੰ ਜੇਤੂ ਘੋਸ਼ਿਤ ਕਰਨਾ ਪੈਣਾ ਤੇ ਕਾਂਗਰਸ ਦਾ ਇੱਕ ਵੋਟ ਨੰਬਰਸ ਵੱਧ ਜਾਣਾ, ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ, ਜਿਹੜਾ ਮੇਅਰ ਆ ਉਹ 24 ਸੀਟਾਂ ਉਹਨਾਂ ਕੋਲ, ਸਾਡੇ ਕੋਲ 42। ਇੰਨਾ ਧੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨਹੀਂ ਲੈਣਾ, ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ, ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਤੇ ਕਥਨੀ 'ਚ ਫਰਕ ਸੀ। ਹੁਣ ਤੁਸੀਂ
ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਨੇ ਜੀ।
ਮੈਂ ਕਿਹਾ ਜੀ ਉਹ ਤੇ ਤੁਸੀਂ ਦੇਖ ਹੀ ਰਹੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ। ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ, ਕੱਲ ਮੈਂ ਕਾਫਲਾ ਦੇਖਦਾ ਪਿਆ ਹੈ ਭਗਵੰਤ ਮਾਨ ਜੀ ਦਾ, 151 ਗੱਡੀਆਂ ਉਹਨਾਂ ਦੇ ਨਾਲ ਸੀ, 151 ਮੈਂ ਗਿਣੀਆਂ। ਸਾਡੇ ਸੀਐਮ ਸਾਹਿਬ ਨਾਲ 70 ਹੁੰਦੀਆਂ ਸੀ। ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ, ਪਰ ਇਹ ਵੇਖੋ ਲੋਕ ਸਭ ਸਮਝਦਾਰ ਹੈ। ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਾਗਾ ਮੈਂ, ਮੈਮ, ਸਾਡੀ ਪੂਰੀ ਟੀਮ, ਅਸੀਂ ਗਲੀਓ ਗਲੀਓ ਫਿਰਨਾ ਹੈ, ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ, ਇਹ ਅਧਿਕਾਰ ਦਾ ਸਾਰੇ ਦਾ ਘਾਣ ਹੈ। ਤੁਸੀਂ ਦੇਖੋ, ਅਗਰ ਇੱਕ ਇੱਕ ਬੂਥ ਤੇ 300-300 ਵੋਟ ਪੈ ਕੇ, ਮਤਲਬ ਕਿ ਜਿਹੜਾ ਸੱਚਾ ਸੁੱਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ ਦੱਸੋ? ਇਸ ਪਰਿਵਾਰ ਮੈਡਮ ਸਿੱਧੂ ਹੋਣਾਂ ਦੇ ਇਲੈਕਸ਼ਨ ਆਉਣ ਵਾਲੀ ਹੈ। ਹੁਣ ਮੰਨ ਲਓ ਕੱਲ ਨੂੰ ਇੱਕ ਇੱਕ ਬੂਥ ਤੇ ਇੰਨੀ ਇੰਨੀ ਵੋਟਾਂ ਜਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ, ਲੋਕਾਂ ਦੀ ਮਨਪਸੰਦ ਲੀਡਰ ਕਿਸ ਤਰ੍ਹਾਂ ਅੱਗੇ ਆਣਗੇ? ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ, ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ ਉਹੀ ਅੱਗੇ ਆਣਗੇ। ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ, ਫਿਰ ਤੇ ਸਿੱਧਾ ਹੀ ਇਹਨਾਂ ਨੂੰ ਡਿਕਲੇਅਰ ਕਰ ਦਿਓ, ਜਿਹਦਾ ਜ਼ੋਰ ਹੈਗਾ ਉਹਨੂੰ ਡਿਕਲੇਅਰ ਕਰ ਦਿਓ। ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜੀ ਨੇ ਜੋ ਸਾਡੀ ਡਿਊਟੀਆਂ ਲਗਾਈਆਂ, ਇਹ ਅਸੀਂ ਇਹ ਬੇਸ ਬਣਾ ਕੇ ਮੈਮ ਨੇ ਇਹਨੂੰ ਭੇਜ ਰਹੇ ਆ। ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਇਸ ਚੀਜ਼ ਨੂੰ। ਇੱਕ ਬੂਥ ਅਗਰ 300-300 ਵੋਟ ਤੁਸੀਂ ਮਰੇ ਬੰਦਿਆਂ ਦੀ ਪਾ ਰਹੇ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਹੋ, ਤੁਸੀਂ ਜਿੱਤ ਕਿਸ ਤਰ੍ਹਾਂ ਸਕਦੇ ਹੋ? ਫਿਰ ਲੋਕਾਂ ਦੀ ਚੁਆਇਸ ਦਾ ਤਾਂ ਕੋਈ ਮਤਲਬ ਹੀ ਕੋਈ ਨਹੀਂ ਹੈਗਾ। ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦਿਓ ਵੀ ਜਿਹਦਾ ਜ਼ੋਰ ਹੈ, ਡੰਡਾ ਹੈਗਾ, ਉਹਦਾ ਹੀ ਰਾਜ ਹੈਗਾ ਸਿਰਫ।
ਹਾਂ, ਨੋਮੀਨੇਟ ਕਰ ਦਿਓ।
ਹਾਂ, ਵੀ ਲੱਗੇਗੀ। ਅਸੀਂ ਜਿਹੜੀ ਇਹ ਵੋਟਾਂ ਕੱਟਾਂਗੇ, ਉਹ ਪ੍ਰਸ਼ਾਸਨ ਜਿਹੜਾ ਉਸ ਵੱਡੀ ਲਿਸਟ ਹੈਗੀ ਆ, ਉਹਨੂੰ ਹੀ ਅਗਲੇ ਪਾਸੇ ਬਾਅਦ ਚੋਂ ਅਪਲਾਈ ਕਰੇ, ਕਿਉਂਕਿ ਲਾਸਟ ਉੱਤੇ ਜਦੋਂ ਜਾ ਕੇ ਲਿਸਟਾਂ ਆਉਂਦੀਆਂ, ਉਸ ਟਾਈਮ ਤੇ ਉਹ ਲਿਸਟਾਂ ਆ ਜਾਂਦੀਆਂ, ਜਿਹੜੀਆਂ ਲਿਸਟਾਂ ਅਸੀਂ ਬਣਾ ਕੇ ਦਿੱਤੀਆਂ ਹੁੰਦੀਆਂ, ਉਹ ਲਿਸਟਾਂ ਹੁੰਦੀਆਂ ਹੀ ਨਹੀਂ। ਇਹ ਤੇ ਪ੍ਰਸ਼ਾਸਨ ਦਾ ਕੰਮ ਹੈ ਨਾ ਜੀ। ਅਸਲ 'ਚ ਉਹਨਾਂ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਆ ਵੀ ਮਰੇ ਬੰਦਿਆਂ ਦੀ ਇੰਨੀਆਂ ਪਵਾਉਣੀਆਂ, ਬਾਹਰ ਵਾਲੇ ਦੇ ਇੰਨੇ ਬਣੇ, ਲਿਸਟਾਂ ਹੀ ਉਹ ਆਉਂਦੀਆਂ। ਹੁਣ ਇੱਕ ਬੰਦਾ ਮੰਨ ਲਓ ਛੇ ਬੂਥਾਂ ਤੇ ਘੁੰਮ ਰਿਹਾ, ਕਿਹੜੀ ਕਿਹੜੀ ਵੋਟ ਰੋਕੇਗਾ?
ਉਹ ਨਹੀਂ ਰੋਕ ਸਕਦਾ ਵੋਟ।
ਲੱਗਦਾ ਕਿ ਵੱਖ-ਵੱਖ ਬੂਥਾਂ ਤੇ ਟੀਮ ਬਣਾ ਕੇ ਲਗਾਈ ਜਾਏਗੀ ਜੀ ਆਉਣ ਵਾਲੇ ਸਮੇਂ?
ਮੈਂ ਕਿਹਾ ਦੇਖੋ ਤੁਸੀਂ, ਮੈਂ ਇੱਕ ਬੂਥ ਦਾ ਜੇ ਸਰਵੇ ਕੀਤਾ ਤੇ ਇੰਨੀ ਵੋਟ ਨਿਕਲ ਆਈ ਹੈ ਤੇ ਅਸੀਂ 173 ਤੇ ਕੰਮ ਕਰਨਾ ਹੁਣ ਅੱਗੇ। ਜੇ ਮੈਮ ਨੇ ਇਲੈਕਸ਼ਨ ਲੜਨੀ ਤੇ 173 ਤੇ।
ਲੱਗਦਾ ਨਹੀਂ ਆਧਾਰ ਕਾਰਡ ਅੱਜ ਕੱਲ੍ਹ ਆਨਲਾਈਨ ਆਇਆ, ਮੋਬਾਈਲ ਤੇ ਸਿਸਟਮ।
ਇਹ ਵੋਟ ਲਿੰਕ ਮੇਰੇ ਹਿਸਾਬ ਨਾਲ ਅੱਜ ਕੱਲ ਤੇ ਟੈਕਨੋਲੋਜੀ ਇੰਨੀ ਫਾਸਟ ਹੋ ਗਈ ਆ, ਤੁਸੀਂ ਸਕੈਨਰ ਆ ਗਏ ਹੋਏ ਅੱਜ ਕੱਲ ਹਰ ਚੀਜ਼ ਦੇ, ਤੁਹਾਡੇ ਵੋਟ ਸਕੈਨਰ ਹੋਣੇ ਚਾਹੀਦੇ, ਵੋਟ ਸਕੈਨ ਕਰੋ, ਪਤਾ ਲੱਗ ਜੇ ਵੀ ਬੰਦਾ ਸਿਆ, ਆਧਾਰ ਕਾਰਡ ਦੀ ਵੀ ਲੋੜ ਨਹੀਂ ਗੀ।
ਮਰੇ ਬੰਦੇ ਦੀ ਵੋਟ ਨਾ
ਬਸ ਇਹ ਚੀਜ਼ਾਂ ਲੈ ਕੇ ਨਹੀਂ ਆਣਾ ਚਾਹੁੰਦੇ ਇਹ ਲੋਕ। ਤੁਸੀਂ ਇੱਕ ਸਕੈਨਰ ਤੇ ਇੰਸਟਾਗ੍ਰਾਮ ਤੇ ਆ ਜਾਂਦਾ, ਫੇਸਬੁੱਕ ਤੇ ਆ ਜਾਂਦਾ, ਤੁਹਾਡੇ ਪੈਸੇ ਇੱਧਰੋਂ ਕਰੋੜਾਂ ਰੁਪਏ ਇੱਧਰ ਉੱਧਰ ਆ ਜਾਂਦੇ, ਤੇ ਵੋਟ ਨਹੀਂ ਸਕੈਨਰ ਤੇ ਆ ਸਕਦੀ? ਸਭ ਕੁਝ ਆ ਸਕਦਾ, ਪਰ ਇਹਨਾਂ ਚੋਰਾਂ ਦਾ ਰਾਜ ਚੱਲਦਾ ਪਿਆ ਇਸ ਵੇਲੇ। ਪਰ ਇਸ ਵੇਲੇ ਜੋ ਰਾਹੁਲ ਗਾਂਧੀ ਜੀ ਨੇ ਮੁਹਿੰਮ ਚਲਾਈ ਹੈ, ਅਸੀਂ ਮੈਡਮ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਚੱਲਦੇ ਪਏ ਹਾਂ ਤੇ ਹੋ ਸਕਦਾ ਪਰਮਾਤਮਾ ਭਲੀ ਕਰੇਗਾ ਤੇ ਅਗਲੀ ਕਾਂਗਰਸ ਪਾਰਟੀ ਹੀ ਜਿੱਤ ਹੋਏਗੀ ਤੇ ਦੇਖੋ ਬਹੁਤ ਸੀਐਮ ਕਾਂਗਰਸ ਪਾਰਟੀ ਦਾ ਬਣੇਗਾ।